ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਮਿੱਤਰੋ? ਮੀਂਹ ਪੈ ਗਿਆ ਤੇ ਸਰਦੀ ਵੱਧ ਗਈ ਬਹੁਤ ਜ਼ਿਆਦਾ ਹਨਾ, ਤੇ ਤਾਂ ਕਰਕੇ ਬਈ ਗਿੱਦੜਬਾਹੇ ਸ਼ਹਿਰ ਦੇ ਵਿੱਚ ਖੜੇ ਆ ਆਪਾਂ ਬਾਈ ਕਾਕੂ ਕੋਲੇ, ਤੇ ਬਾਈ ਨੇ ਬਈ ਮੇਲਾ ਲਾਇਆ ਸਰਦੀ ਵਾਲੇ ਕੱਪੜਿਆਂ ਦਾ। ਤੇ ਤੁਸੀਂ ਬਈ ਜੇ ਤਾਂ ਸਾਰੇ ਟੱਬਰ ਦੇ ਕੱਪੜੇ ਲਿਜਾਣੇ ਆ ਤਾਂ ਹਜ਼ਾਰ ਰੁਪਈਆ ਚੱਕ ਲਿਆਓ, ਹਜ਼ਾਰ 'ਚ ਸਾਰੇ ਟੱਬਰ ਦੇ ਕੱਪੜੇ ਦੇ ਦੂਗਾ। ਤੇ ਜੇ ਬਈ ਬੰਦਾ ਸਿੰਗਲ ਆ ਤੇ ਚੁੱਪ ਕਰਕੇ ਬਈ ਦੋ ਤਿੰਨ ਸੌ ਰੁਪਈਆ ਜੇਬ 'ਚ ਪਾ ਲਿਆਵੇ ਤੇ ਕੱਪੜਿਆਂ ਨਾਲ ਬੈਗ ਭਰ ਦੂਗਾ। ਤੇ ਬਾਈ ਬਣ ਕੇ ਨਾ ਵੀਡੀਓ ਸ਼ੇਅਰ ਕਰ ਦਿਓ, ਹਰ ਇੱਕ ਭਰਾ ਦੇ ਮੋਬਾਈਲ 'ਚ ਜਾਣੀ ਚਾਹੀਦੀ ਆ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਦੋ ਸੌ ਰੁਪਈਏ ਦੇ ਵਿੱਚ ਇੱਥੇ ਕੋਟ ਮਿਲ ਜਾਂਦਾ, ਦੋ ਸੌ ਰੁਪਈਏ ਦੇ ਵਿੱਚ ਪੈਂਟ ਤੇ ਸੌ ਰੁਪਈਏ ਦੇ ਵਿੱਚ ਇੱਥੇ ਸ਼ਰਟ ਮਿਲ ਜਾਂਦੀ ਆ। ਐਦੂ ਬਾਈ ਸਸਤਾ ਮੇਲਾ ਆਲ ਇੰਡੀਆ ਤੇ ਨਹੀਂ ਹੋਣਾ। ਤੇ ਬਾਈ ਆਹ ਨੰਬਰ ਚੱਲੀ ਜਾਂਦਾ ਬਾਈ ਦਾ ਵੀਡੀਓ ਤੇ ਥੱਲੇ, ਫੋਨ ਲਾਓ ਤੇ ਬਾਈ ਕੋਲੇ ਆ ਜਾਓ ਬਾਈ, ਤੇ ਬ੍ਰਾਂਡ ਦਾ ਕੱਪੜਾ ਮਿਲੂ ਸਾਰਾ, ਇੰਪੋਰਟ ਕੱਪੜਾ। ਸ਼ੇਅਰ ਮਾਰ ਦਿਓ ਮਿੱਤਰੋ, ਧੰਨਵਾਦ ਜੀ।